ਡਾਊਨ ਪੇਮੈਂਟ ਕਿੰਨੀ ਕੁ ਭਰਨੀ ਪੈਂਦੀ ਹੈ?
ਡਾਊਨ ਪੇਮੈਂਟ ਜੇ ਤਾਂ ਕਿਸੇ ਨੇ ਲੋਨ ਕਰਾਉਣਾ ਚਾਹੇ ਸਾਈ ਦਾ 10,000 ਰੁਪਇਆ ਦੇ ਦਿਓ ਸਾਨੂੰ ਸਾਈ ਦਾ।
ਇਹ ਜਦੋਂ ਲੈ ਕੇ ਜਾਣਗੇ ਕਹਿੰਦਾ?
90% ਲੋਨ ਹੁੰਦਾ ਇਹਦੇ।
ਅੱਛਾ, 90% ਲੋਨ ਹੋ ਜਾਂਦਾ।
ਹਾਂ, 90% ਲੋਨ ਹੁੰਦਾ ਜੀ ਇਹਦੇ।
10% ਭਰ ਕੇ ਤੁਹਾਨੂੰ ਨਵੀਂ ਮਸ਼ੀਨ ਮਿਲ ਜਾਊਗੀ, ਬਹੁਤ ਵੱਡੀ ਗੱਲ ਹੈਗੀ।
ਹਾਂਜੀ ਹਾਂ, ਇਹਦੇ ਵਿੱਚ ਆਹ ਫਰਕ ਹੈ, ਤੁਹਾਨੂੰ ਦਿਖਾਉਣੇ ਜੀ। ਆਹ ਦੇਖੋ ਜੀ,
ਮੁੜ ਗਿਆ,
ਇਹ ਵਿੰਗਾ ਹੋ ਗਿਆ ਜੀ, ਦੇਖੋ।
ਤੇ
ਤੇ ਹੁਣ ਤੁਹਾਨੂੰ ਦਿਖਾਉਣੇ ਆ ਆਪਣੇ ਵਾਲਾ ਬਲੇਡ।
ਠੀਕ ਹੈ ਜੀ,
ਆਹ ਦੇਖੋ, ਆਹ ਟੁੱਟ ਗਿਆ ਜੀ।
ਐਂ ਟੁੱਟਦਾ ਹੈਗਾ। ਠੀਕ ਹੈ।
ਮਤਲਬ
ਅਸੀਂ ਉਦੋਂ ਤਾਂ ਡਰਦੇ ਡਰਦੇ ਸਾਈ ਦੇ ਕੇ ਗਏ ਸੀ ਵੀ ਛੋਟੀ ਜਿਹੀ ਵਰਕਸ਼ਾਪ ਆ ਯਾਰ, ਵੀ ਕੀ ਪ੍ਰੋਜੈਕਟ ਆ ਇਹਨਾਂ ਦਾ ਵੀ ਉਹ ਹੈ, ਪਰ ਜਦੋਂ ਇਹਨਾਂ ਨੇ ਵਰਤੇ ਪਰ ਜਮਾ ਹਾਂ ਹੀਰੇ ਨਿਕਲੇ।
ਅੱਛਾ, ਹਾਂ ਹਾਂ, ਅੱਛਾ, ਮੰਦੇ ਹੀਰੇ ਨਿਕਲੇ। ਠੀਕ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸਵਾਗਤ ਹੈ। ਤੇ ਅੱਜ ਦੀ ਵੀਡੀਓ ਆਪਾਂ ਚਾਰ ਖੁੱਡਾਂ ਵਾਲੀ ਮੱਕੀ ਦੀ ਮਸ਼ੀਨ ਦੀ ਲੈ ਕੇ ਆਏ ਹਾਂ। ਮੈਂ ਪਿੰਡ ਨੱਤਾਂ ਦੇ ਵਿੱਚ ਖੜਾਂਗਾ, ਸੰਗਰੂਰ ਜ਼ਿਲ੍ਹਾ ਪੈ ਜਾਂਦਾ ਹੈ, ਬਹਾਦਰਪੁਰ ਤੋਂ 3 ਕਿਲੋਮੀਟਰ ਮੇਨ ਰੋਡ ਤੋਂ ਪਿੰਡ ਰਹਿ ਜਾਂਦਾ ਹੈ। ਤੇ Guru Nanak Agro Industry ਬਾਈਆਂ ਦੀ ਜਿਹੜੀ ਫਰਮ ਦਾ ਨਾਮ ਹੈ। ਮੇਰੇ ਨਾਲ ਮਿਸਤਰੀ ਬਾਈ ਹਰਦੀਪ ਹੈ। ਇਸ ਸਾਲ ਬਾਈ ਨੇ ਜਿਹੜੇ ਫੀਚਰ ਕਾਫੀ ਚੇਂਜ ਕੀਤੇ ਨੇ, ਪੂਰੀ ਜਾਣਕਾਰੀ ਆਪਾਂ ਬਾਈ ਹਰਦੀਪ ਤੋਂ ਲਵਾਂਗੇ। ਬਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂ, ਬਹੁਤ ਵਧੀਆ ਜੀ।
ਤੇ ਸਾਡੇ ਕਿਸਾਨ ਭਰਾਵਾਂ ਨੂੰ ਅੱਜ ਸਾਰੀ ਜਾਣਕਾਰੀ ਦਿਓ ਵੀ ਜਿਹੜੇ 2026 ਦੇ ਵਿੱਚ ਆਪਾਂ ਮਸ਼ੀਨ ਲੈ ਕੇ ਆਏ ਆ ਤੇ ਕੀ ਨਵਾਂ ਲੈ ਕੇ ਆਏ ਆ।
ਹਾਂਜੀ ਹਾਂਜੀ। ਤੇ ਪਹਿਲਾਂ ਤਾਂ ਸਾਰੇ ਕਿਸਾਨ ਭਰਾਵਾਂ ਨੂੰ ਤੁਹਾਡੇ ਚੈਨਲ ਦੇ ਰਾਹੀਂ ਪਿਆਰ ਭਰੀ ਸਤਿ ਸ੍ਰੀ ਅਕਾਲ ਆ ਸਾਰਿਆਂ ਨੂੰ।
ਜੀ ਜੀ
ਉਸ ਤੋਂ ਬਾਅਦ ਹੁਣ ਆਪਾਂ ਸਾਰੇ ਕਿਸਾਨ ਭਰਾਵਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਜਿਹੜੀ ਆਪਾਂ 2026 ਇਹ ਮਸ਼ੀਨ ਲਾਂਚ ਕੀਤੀ ਆ, ਇਹਦੇ ਵਿੱਚ ਆਪਾਂ ਕੁਛ ਕੁ ਫੀਚਰ ਹੋਰ ਐਡ ਕੀਤੇ ਨੇ ਜਿਹੜੇ ਆਪਾਂ ਦੱਸਣੇ ਚਾਹੁੰਦੇ ਹਾਂ ਕਿਸਾਨ ਭਰਾਵਾਂ ਨੂੰ।
ਜੀ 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 ਜੀ।
ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਹੇਠਲੇ ਬਲੇਡ ਦੀ।
ਅੱਛਾ, ਆਹ ਵਾਲਾ ਜੀ।
ਹਾਂਜੀ ਹਾਂਜੀ, ਜਿਹੜਾ ਹੇਠਾਂ ਤੋਂ ਕਟਾਈ ਕਰਦਾ ਬਲੇਡ, ਇਹ ਵਾਲਾ ਜੀ, ਇਹ ਬਾਕੀ ਸਾਰੀਆਂ ਕੰਪਨੀਆਂ SS ਦਾ ਲਾ ਰਹੀਆਂ ਸੀਗੀਆਂ, ਅਸੀਂ ਵੀ ਪਹਿਲਾਂ SS ਦੇ ਲਾਏ ਨੇ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਉਸ ਤੋਂ ਬਾਅਦ ਦੇ ਵਿੱਚ ਅਸੀਂ ਮਤਲਬ ਦੇਖਿਆ ਵੀ ਆਪਾਂ ਕੁਆਲਿਟੀ ਦੇ ਵਿੱਚ ਥੋੜ੍ਹਾ ਜਿਹਾ ਹੋਰ ਫਰਕ ਪਾਈਏ, ਵੀ ਕੁਆਲਿਟੀ ਆਪਾਂ ਹੋਰ ਵਧੀਆ ਕਰੀਏ।
ਹੂੰ ਜੀ,
ਜਿਹੜੀ SS ਹੈ ਜਦੋਂ ਮਿੱਟੀ 'ਚ ਚੱਲਦੀ ਹੈ ਉਹਦੀ ਘਸਾਈ ਮਤਲਬ ਹੋ ਜਾਂਦੀ ਹੈ ਕਾਫੀ ਜ਼ਿਆਦਾ।
ਜ਼ਿਆਦਾ ਹੁੰਦੀ ਹੈ
ਹਾਂਜੀ, ਇਸ ਕਰਕੇ ਮਤਲਬ ਉਹ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਇਹ ਸਪੈਸ਼ਲ ਸੀਟ ਤਿਆਰ ਕਰਾ ਕੇ 2 ਟਨ ਮਾਲ ਉਹਦੇ ਵਿੱਚੋਂ ਤਿਆਰ ਕਰਵਾਏ ਨੇ, ਬਲੇਡ ਟੈਂਪਰ ਕਰਵਾਏ ਨੇ।
ਜੀ।
ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਇਹਦੀ ਮੇਨਟੇਨੈਂਸ ਦੀ, ਇਹ ਮਸ਼ੀਨ ਦੇ ਵਿੱਚ ਮੇਨਟੇਨੈਂਸ ਕੋਈ ਨਹੀਂ ਕਿ ਜਦੋਂ ਗਾਹਾਂ ਰਿਪੇਅਰ ਕਰਾਉਣੀ ਹੈ 2-4 ਸੀਜ਼ਨਾਂ ਬਾਅਦ ਜ਼ਿਮੀਂਦਾਰ ਨੇ, ਉਹਦੇ ਬਹੁਤੇ ਪੈਸੇ ਨਾ ਲੱਗਣ।
ਜੀ, ਓਕੇ ਜੀ।
ਉਹ ਜਿਹੜੇ ਅੰਦਰ ਮਾਲ ਲੈ ਕੇ ਜਾਂਦੇ ਨੇ, ਬੇਲਣ ਦਿਖਾ ਦਿਓ ਜੀ ਇੱਕ ਵਾਰ ਜ਼ਿਮੀਂਦਾਰਾਂ ਨੂੰ, ਸਾਰਿਆਂ ਨੂੰ ਦਿਖਾ ਦਿਓ।
ਕੈਮਰਾ ਮਾਰ ਦੇ ਬਾਈ। ਹਾਂ ਅਰਾ, ਠੀਕ ਹੈ।
ਜਿਹੜੇ ਉਹ ਅੰਦਰ ਬੇਲਣ ਲੈ ਕੇ ਜਾਂਦੇ ਨੇ ਮਾਲ, ਉਹਨਾਂ ਦੇ ਉੱਪਰ ਆਪਾਂ ਨੇ ਐਕਸਟਰਾ ਪੱਤੀ ਕੱਸਦੀ ਕਰਤੀ ਇੱਕ, ਉਹ ਪੱਤੀ ਵੀ ਬਕਾਇਦਾ ਆਪਣੀ ਟੈਂਪਰ ਹੈ, ਉਹ ਆਪਣੇ ਲੋ ਅਵੇਲੇਬਲ ਮਿਲ ਜਾਂਦੀ ਹੈ, ਸਾਰਾ ਬੇਲਣ ਚੇਂਜ ਕਰਨ ਦੀ ਲੋੜ ਨਹੀਂ।
ਹੂੰ ਓਕੇ, ਠੀਕ ਹੈ। ਵੀ ਮੰਨ ਵੀ ਜਦੋਂ ਆਪਾਂ 3, 4 ਜਾਂ 5 ਸਾਲਾਂ ਬਾਅਦ ਦੁਬਾਰਾ ਆਪਾਂ ਨੂੰ ਸਾਰਾ ਬੇਲਣ ਕਰਨ ਚੇਂਜ ਕਰਨ ਦੀ ਲੋੜ ਨਹੀਂ
ਹਾਂਜੀ ਹਾਂਜੀ, ਹਾਂ, 4 ਕੁ ਸਾਲ, 4 ਸਾਲ 5 ਸਾਲ ਤਾਂ ਵੈਸੇ ਲੋੜ ਨਹੀਂ ਪੈਂਦੀ।
ਜੀ।
ਉਸ ਤੋਂ ਬਾਅਦ ਮਤਲਬ ਸਾਰਾ ਬੇਲਣ ਚੇਂਜ ਕਰਨ ਦੀ ਲੋੜ ਨਹੀਂ ਪੈਂਦੀ, ਬਸ ਉਹ ਪੱਤੀਆਂ ਹੀ ਕੱਸੀ ਜਾਂਦੇ ਨੇ ਉਹਦੇ ਐਕਸਟਰਾ, ਉਹ ਜਦੋਂ ਦੰਦੇ ਗੋਲ ਹੋ ਜਾਣ।
ਠੀਕ ਹੈ ਜੀ। ਜੀ।
ਹਾਂਜੀ, ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ
ਹੂੰ
ਰੂਟਰ ਵਾਲੇ ਬਲੇਡਾਂ ਦੀ ਜੀ, ਜਿਹੜੇ ਵਿੱਚ ਕੁਤਰਾ ਕਰਦੇ ਨੇ ਬਲੇਡ, ਉਹ ਆਪਾਂ ਨੇ ਮਤਲਬ ਲਾਏ ਹੋਏ ਨੇ ਆਪਣੇ, ਉਹ ਵੀ ਸਪੈਸ਼ਲ ਮਟੀਰੀਅਲ ਤਿਆਰ ਕਰਵਾ ਕੇ ਆਪਣੇ 5 mm ਦੇ ਵਿੱਚੋਂ ਲਾਏ ਹੋਏ ਨੇ।
ਜੀ। ਹੂੰ। ਅੱਛਾ ਜੀ।
ਹਾਂਜੀ, 5 mm ਦੇ ਵਿੱਚੋਂ ਲਾਏ ਹੋਏ ਨੇ। ਤੇ ਕਿਉਂਕਿ ਪਤਲਾ ਬਲੇਡ ਅਸੀਂ ਤਾਂ ਲਿਆਇਆ ਵੀ ਮਤਲਬ ਜਦੋਂ ਪਤਲੇ ਬਲੇਡ ਦੀ ਧਾਰ ਲਾਉਣੇ ਆ, ਬਹੁਤਾ ਟਾਈਮ ਨਹੀਂ ਲੱਗਦਾ ਧਾਰ ਲਾਉਣ ਨੂੰ, ਕਿਉਂਕਿ ਜਿੰਨਾ ਆਪਾਂ ਬਲੇਡ ਮੋਟਾ ਲਾਈ ਜਾਂਦੇ ਆ ਓਨਾ ਉਹ ਮੂਹਰੋਂ ਖੁੰਡਾ ਹੋ ਜਾਂਦਾ ਵੀ ਜੀ।
ਹੂੰ। ਜੀ। ਅੱਛਾ। ਹੂੰ। ਠੀਕ ਹੈ ਜੀ।
ਜਿੰਨਾ ਮੋਟਾ ਬਲੇਡ ਲਾਵਾਂਗੇ ਓਨਾ ਮੂਹਰੋਂ ਖੁੰਡਾ ਹੋ ਜਾਂਦਾ ਜ਼ਿਆਦੇ, ਤੇ ਉਸ ਤੋਂ ਬਾਅਦ ਅਚਾਰ ਦੀ ਕੁਆਲਿਟੀ ਘੱਟ ਜਾਂਦੀ ਹੈ।
ਹੂੰ। ਠੀਕ ਹੈ ਜੀ।
ਨੰਬਰ 2 ਤੇ ਉਹਦਾ ਇਹ ਫਾਇਦਾ ਪਤਲੇ ਬਲੇਡ ਦਾ ਵੀ ਜੇ ਕੱਲ੍ਹ ਨੂੰ ਆਪਣਾ ਐਕਸੀਡੈਂਟ ਹੁੰਦਾ ਮਸ਼ੀਨ ਦਾ, ਕੋਈ ਚੀਜ਼ ਵਿੱਚੋਂ ਚੜ੍ਹ ਜਾਵੇ, ਤਾਂ ਜਿਹੜਾ ਪਤਲਾ ਬਲੇਡ ਹੈ ਇਹ ਬਹੁਤਾ ਨੁਕਸਾਨ ਨਹੀਂ ਕਰਦਾ ਆਪਣਾ ਐਕਸੀਡੈਂਟ ਦੇ ਵਿੱਚ, ਕਿਉਂਕਿ ਬਲੇਡ ਟੁੱਟ ਕੇ ਮਤਲਬ ਸਰ ਜਾਂਦਾ।
ਜੀ। ਜੀ। ਹੂੰ। ਠੀਕ ਹੈ, ਠੀਕ ਹੈ ਜੀ।
ਜਿਹੜਾ ਵੱਡਾ ਬਲੇਡ ਹੁੰਦਾ ਮੋਟਾ, ਉਹ ਟੁੱਟਦਾ ਤਾਂ ਹੈ ਨਹੀਂ, ਵਿੱਚ ਵਿੰਗਾ ਹੋ ਕੇ ਮਤਲਬ ਕਾਫੀ ਨੁਕਸਾਨ ਕਰ ਜਾਂਦਾ ਐਕਸੀਡੈਂਟ ਦੇ ਵਿੱਚ।
ਹੂੰ। ਜੀ।
ਬਾਕੀ ਰੂਟਰ ਪਲੇਟ ਦੇ ਵਿੱਚ ਬਲ ਪਾਉਂਦਾ ਮੋਟਾ ਬਲੇਡ, ਜਿੰਨਾ ਆਪਾਂ ਮੋਟਾ ਬਲੇਡ ਲਾਈ ਜਾਂਦੇ ਹਾਂ, ਇਸ ਕਰਕੇ ਅਸੀਂ ਨੇ ਇਹ 5 mm ਦੇ ਵਿੱਚੋਂ ਲਾਇਆ।
ਜੀ। ਜੀ। ਜੀ।
ਬਾਕੀ ਇਹਦੀ ਧਾਰ ਮਤਲਬ ਆਪਾਂ ਨੂੰ ਦਿਨ ਦੇ ਵਿੱਚ 2 ਕੁ ਵਾਰੀ ਲਾਉਣੀ ਪੈਂਦੀ ਆ।
ਜੀ।
ਬਹੁਤ ਵਧੀਆ ਕੁਆਲਿਟੀ ਇਹਦੀ ਬਲੇਡ ਦੀ।
ਜੀ।
ਉਹ ਬਲੇਡ ਆਪਾਂ ਤੁਹਾਨੂੰ ਦਿਖਾ ਵੀ ਦੇਵਾਂਗੇ।
ਤੇ ਆਪਾਂ ਵੀਡੀਓ ਦੇ ਵਿੱਚ ਚਲਾ ਦਾਂਗੇ।
ਜਿਹੜੀ
ਜਿਹੜੇ ਬਲੇਡ ਨੇ ਤੁਹਾਡੇ ਕਿੰਨਾ ਟਾਈਮ ਕੱਟ ਜਾਂਦੇ ਨੇ ਮੰਨ ਵੀ
ਇਹ ਤਕਰੀਬਨ ਇੱਕ ਸੀਜ਼ਨ ਲਵਾ ਦਿੰਦੇ, 250 ਕਿੱਲਾ ਕਰਾ ਦਿੰਦੇ ਜੀ।
ਇੱਕ ਵਾਰ ਲਾ ਕੇ?
ਹਾਂਜੀ, ਇੱਕ ਵਾਰ 'ਚ। ਹਾਂਜੀ ਹਾਂਜੀ,
ਠੀਕ ਹੈ। ਬਾਕੀ ਵੀਡੀਓ ਚੱਲੀ ਜਾਂਦੀ ਹੈ। ਜਿਹੜੇ ਬਾਈ ਵਾਲੇ ਬਲੇਡ ਨੇ ਮੰਨ ਵੀ ਉਹ ਜਦੋਂ ਸੱਟ ਮਾਰਦੇ ਆ ਟੁੱਟਦੇ ਨੇ ਸਿੱਧਾ।
ਟੁੱਟਦੇ ਨੇ ਜੀ। ਹਾਂਜੀ ਹਾਂਜੀ, ਟੁੱਟਦੇ ਨੇ,
ਜਿਹੜੇ ਹੋਰ ਬਲੇਡ ਕੰਪਨੀ ਦੀ ਗੱਲ ਕਰੀਏ ਉਹ ਸੱਟ ਮਾਰੇ ਤੋਂ ਮੁੱਚਦੇ ਨੇ, ਯਾਨੀ ਕਿ ਉੱਥੋਂ ਪਤਾ ਲੱਗਦਾ ਵੀ ਉਹਨਾਂ ਦੀ ਘਸਾਈ ਜ਼ਿਆਦਾ ਹੈਗੀ।
ਉਹ ਮੁੱਚਦੇ ਨੇ, ਵਿੰਗਾ ਹੁੰਦਾ ਜੀ। ਹਾਂਜੀ ਹਾਂਜੀ, ਇੱਕ ਇਹ ਆਪਾਂ ਨੇ ਸਪੈਸ਼ਲ ਫੀਚਰ ਇਹ ਪਾਇਆ ਜੀ ਇਸ ਵਾਰ।
ਜੀ।
ਪਹਿਲਾਂ ਕੀ ਹੁੰਦਾ ਸੀਗਾ, ਸਾਣ ਪੱਥਰ ਆਪਾਂ ਨੂੰ ਪਿੱਛੇ ਹਟਾਉਣਾ ਪੈਂਦਾ ਸੀ ਸਾਰਾ।
ਹੂੰ। ਜੀ।
ਹੁਣ ਆਪਾਂ ਨੇ ਮਤਲਬ ਜਦੋਂ ਬਲੇਡ ਚੈੱਕ ਕਰ ਰਹੇ ਹਾਂ, ਟਾਪਾ ਚੱਕਣ ਦੀ ਲੋੜ ਨਹੀਂ ਆਪਾਂ ਨੂੰ।
ਹੂੰ। ਓਕੇ।
ਇਹ ਮਤਲਬ ਬਲੇਡ ਤਿੱਖੇ ਹੋ ਜਾਂਦੇ ਆਪਣੇ ਇੱਥੋਂ, ਆਹ ਕੱਢ ਕੇ ਪੱਥਰ ਲਵੇ ਲੱਗ ਜਾਂਦਾ। ਉਦੋਂ ਬਾਅਦ ਜਦੋਂ ਬਲੇਡ ਚੈੱਕ ਕਰਨਾ ਵੀ ਧਾਰ ਲੱਗ ਗਈ ਜਾਂ ਨਾ ਲੱਗ ਗਈ, ਉਸ ਤੋਂ ਬਾਅਦ ਆਹ ਟਾਕੀ ਕੱਢੋ, ਬਲੇਡ ਚੈੱਕ ਕਰਕੇ ਫੇਰ ਇਹਨੂੰ ਮਤਲਬ ਇਦਾਂ ਲਾ ਦਿਓ।
ਹੂੰ। ਹੂੰ। ਇਹ ਵਧੀਆ ਫੀਚਰ ਉਹ ਕੀਤਾ ਹੈਗਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਇਹ ਹਾਂਜੀ ਹਾਂਜੀ,
ਤੇ ਇੱਕ ਜਿਹੜੀ ਰੂਟਰ ਵਾਲੀ ਗੱਲ ਹੀ ਕੀਤੀ ਹੈ ਤੁਸੀਂ, ਉਹ ਕੀ ਗੱਲਬਾਤ ਹੈਗੀ? ਜਿਵੇਂ ਕਹਿੰਦੇ ਨੇ ਵੀ ਰੂਟਰ ਹੋਰ ਮਸ਼ੀਨਾਂ ਦੇ ਸਿੱਧੇ ਹੀ ਲੱਗ ਜਾਂਦਾ ਹੈਗਾ, ਵੀ ਕੁਛ ਖੋਲ੍ਹਣ ਦੀ ਲੋੜ ਨਹੀਂ ਪੈਂਦੀ।
ਉਹ ਰੂਟਰ ਕਈ ਮਸ਼ੀਨਾਂ ਦੇ ਬਾਹਰੋਂ ਮਸ਼ੀਨਾਂ ਜਿਹੜੀਆਂ ਆਈਆਂ ਹੋਈਆਂ ਜੀ, ਉਹਨਾਂ ਦਾ ਮਤਲਬ ਬੋਲਿਆ ਹੈ ਵੀ ਐਡ ਦੇ ਵਿੱਚੋਂ ਵੀ ਜਿਹੜਾ ਮਤਲਬ ਰੂਟਰ ਹੈ ਸਾਡਾ ਵੀ ਬਹੁਤਾ ਮਤਲਬ ਉਹ ਕਰਨ ਦੀ ਲੋੜ ਨਹੀਂ, ਇੱਥੇ ਚਾਬੀ ਸਿੱਟੋ, ਮਤਲਬ ਗੇੜਾ ਦਿਓ ਤੇ ਰੂਟਰ ਇਦਾਂ ਹੀ ਮਤਲਬ ਲਵੇ ਲੱਗ ਜਾਂਦਾ।
ਜੀ। ਹੂੰ। ਹਾਂ। ਹਾਂ।
ਪਰ ਇਸ ਤਰ੍ਹਾਂ ਦਾ ਕੋਈ ਫੀਚਰ ਸਾਨੂੰ ਤਾਂ ਮਤਲਬ ਕਿਸੇ ਮਸ਼ੀਨ ਦੇ ਵਿੱਚ ਲੱਭਿਆ ਨਹੀਂ।
ਠੀਕ ਹੈ ਜੀ।
ਅਸੀਂ ਵੀ ਦੇਖਿਆ ਵੀ ਕੀ ਫੀਚਰ ਹੈ ਇਹਦੇ ਵਿੱਚ, ਪਰ ਹੋ ਨਹੀਂ ਸਕਦਾ ਉਹ।
ਹੂੰ।
ਅਸੀਂ ਕਰਤਾ ਦੀ ਵੈਸੇ ਉਹ ਤੂੜੀ ਪਾ ਕੇ ਰੂਟਰ ਪਲੇਟ ਦੇ ਵਿੱਚ, ਪਰ ਅਸੀਂ ਸੋਚਿਆ ਵੀ ਇਹ ਮਤਲਬ ਗਲਤ ਹੈ, ਜੇ ਕਿਸੇ ਨੇ ਮਾੜਾ ਜਿਹਾ ਗੇੜਾ ਵੱਧ ਦੇਤਾ ਤਾਂ ਉਹ ਐਕਸੀਡੈਂਟ ਹੋ ਜਾਊਗਾ, ਬਲੇਡ ਸਾਰੇ ਦਿਲੀ ਨਾਲ ਲੱਗ ਜਾਣਗੇ।
ਠੀਕ ਹੈ ਜੀ। ਹੂੰ। ਜੀ। ਜੀ। ਓਕੇ।
ਇਸ ਕਰਕੇ ਉਹ ਅਸੀਂ ਰਿਜੈਕਟ ਕਰਤਾ, ਮਾਲ ਉਹ ਅੰਦਰ ਪਿਆ, ਪਲੇਟ ਆਪਾਂ ਦਿਖਾ ਵੀ ਦੇਵਾਂਗੇ ਬਕਾਇਦਾ।
ਓਕੇ ਸਰ, ਓਕੇ ਜੀ। ਤੇ ਇੱਕ ਡਈਆਂ ਲਾਤੀਆਂ ਜੀ ਆਪਾਂ ਨੇ।
ਹਾਂਜੀ, ਇੱਕ ਇਹ ਆਪਾਂ ਨੇ ਡਈਆਂ ਲਾ ਤੀਆਂ ਇਹਦੇ।
ਠੀਕ ਹੈ ਜੀ।
ਇਹਦੇ ਵਿੱਚ ਕੀ ਸੀਗਾ, ਜਦੋਂ ਜ਼ਿਮੀਂਦਾਰ ਚਲਾਉਂਦੇ ਸੀ ਮਸ਼ੀਨ, ਇਹਦੇ ਨੀਚੇ ਬੈਰਿੰਗ ਨੇ ਜੀ 5, ਤਿੰਨ ਤਾਂ ਮੇਨ ਗੇਅਰ ਦੇ ਨੇ, ਦੋ ਆਪਣੇ ਆ ਗਏ ਫਿਰਕੀਆਂ ਦੇ।
ਹਾਂਜੀ ਜੀ ਜੀ।
ਜਦੋਂ ਉਹਨਾਂ ਨੂੰ ਗਰੀਸ ਮਾਰਨਾ ਹੁੰਦਾ ਸੀ ਖੇਤ ਦੇ ਵਿੱਚ, ਹੁਣ ਆਪਾਂ ਨੂੰ ਪਤਾ ਵੀ ਐਡੇ ਗੁਟਕੇ ਤਾਂ ਹੁੰਦੇ ਨਹੀਂ, ਤੇ ਉਸ ਦੇ ਮਤਲਬ ਹਰੇਕ ਬੰਦਾ ਥੱਲੇ ਵੜਦਾ ਡਰਦਾ ਸੀਗਾ, ਕਿਉਂ ਵੀ ਕਈ ਵਾਰੀ ਕੋਈ ਰੱਬ ਨਾ ਕਰੇ ਕੋਈ ਟਰੈਕਟਰ ਦੀ ਪਾਈਪ ਲੀਕ ਹੋ ਜੇ, ਲਿਫਟ ਥੱਲੇ ਛੱਡ ਜੇ, ਤਾਂ ਬੰਦੇ ਦਾ ਨੁਕਸਾਨ ਹੋ ਸਕਦਾ ਸੀ।
ਹਾਂਜੀ, ਬਿਲਕੁਲ। ਹਾਂਜੀ,
ਇਸ ਕਰਕੇ ਡਰਦਾ ਕੋਈ ਥੱਲੇ ਵੜਦਾ ਨਹੀਂ ਸੀ, ਚਾਹੇ ਡਰਾਈਵਰ ਸੀ ਚਾਹੇ ਜ਼ਿਮੀਂਦਾਰ ਸੀ ਆਪ ਜਿਹਦੀ ਮਸ਼ੀਨ ਹੈ।
ਬਿਲਕੁਲ ਸਹੀ। ਹਾਂ, ਸਹੀ ਆ।
ਉਹ ਅਸੀਂ ਇਸ ਕਰਕੇ ਮਤਲਬ ਇਹ ਡਹੀਆਂ ਦੇ ਦੀਆਂ ਵੀ ਮਸ਼ੀਨ ਤਾਹਾਂ ਚੱਕੋ ਤੇ ਪਿੰਨ ਕੱਢ ਕੇ ਹੇਠਾਂ ਡਹੀ ਕਰ ਦਿਓ ਜੀ।
ਹੂੰ, ਠੀਕ ਹੈ।
ਇਹ ਦਿਖਾ ਦਿਓ ਜੀ ਇੱਧਰ, ਆਹ ਡਹੀਆਂ ਦਿਖਾ ਦਿਓ।
ਆ ਡਈਆਂ ਦਿਖਾ, ਚਾਰ ਸਪੇਰੇ ਡਈਆਂ ਲਾਤੀਆਂ ਬਾਈਆਂ ਨੇ, ਬਹੁਤ ਵਧੀਆ ਇੱਕ ਜੀ।
ਆਹ ਪਿੰਨ ਕੱਢੋ, ਡਹੀ ਥੱਲੇ ਆ ਜਾਂਦੀ ਹੈ, ਫਿਰ ਉਸ ਤੋਂ ਬਾਅਦ ਫਿਰ ਪਿੰਨ ਪਾ ਦਿਓ, ਫਿਰ ਜਿਵੇਂ ਮਰਜ਼ੀ ਇਹਦੇ ਥੱਲੇ ਨਾ ਧੜਕ ਹੋ ਕੇ ਬੰਦਾ ਥੱਲੇ ਬੈਠ ਕੇ ਗਰੀਸ ਕਰ ਸਕਦਾ ਹੈ।
ਤੇ ਹਦੀ ਵੀਰੇ, ਜਿਹੜੇ ਤੇ ਮੇਨ ਬੈਰਿੰਗ ਨੇ, ਕਿੰਨੇ ਬੈਰਿੰਗਾਂ ਦੇ ਚੱਲਦੀ ਆ ਇਹ?
ਹਾਂਜੀ, ਮੇਨ ਬੈਰਿੰਗ ਜਿਹੜੇ ਆਪਣੇ ਜੀ ਫਿਰਕੀਆਂ ਦੇ ਵਿੱਚ ਨੇ, ਦੋ ਬੈਰਿੰਗ ਫਿਰਕੀਆਂ ਦੇ ਵਿੱਚ ਨੇ, ਇੱਕ ਤਾਹਾਂ ਵਾਲੇ ਪਾਸੇ ਜੂਸੀ ਬੈਰਿੰਗ ਹੈ, ਜਿਹੜਾ ਫਿਰਕੀ ਦੇ ਆਪਣੇ ਹੇਠਲੇ ਪਾਸੇ ਬੈਰਿੰਗ ਹੈ ਉਹ ਆਪਣਾ ਸਪੈਸ਼ਲ ਹਾਊਸਿੰਗ ਤਿਆਰ ਕਰਕੇ ਲਾਇਆ ਹੋਇਆ ਜੀ।
ਹੂੰ ਹੂੰ ਹੂੰ, ਠੀਕ ਹੈ।
ਸਭ ਤੋਂ ਪਹਿਲਾਂ ਇਹ ਆਪਣੀ ਮਸ਼ੀਨ ਦੇ ਆਪਾਂ ਨੇ ਤਿਆਰ ਕੀਤਾ ਸੀ, ਉਦੋਂ ਬਾਅਦ ਹੋਰ ਕਈ ਕੰਪਨੀਆਂ ਨੇ ਮਤਲਬ ਆਪਣੀ ਕਾਪੀ ਕਰ ਲਈ ਇਹ, ਵੀ ਜਿਸ ਤਰ੍ਹਾਂ ਮਤਲਬ ਨੱਤਾਂ ਵਾਲਿਆਂ ਨੇ ਬੈਰਿੰਗ ਲਾਇਆ ਵੀ ਆਪਾਂ ਵੀ ਉਸ ਤਰ੍ਹਾਂ ਲਾਈਏ।
ਹੂੰ ਹੂੰ, ਅੱਛਾ ਅੱਛਾ,
ਹੁਣ ਸਾਡੇ ਉਹਦੇ 'ਚ ਦੋ ਬੈਰਿੰਗ ਪੈਂਦੇ ਨੇ ਜੀ, ਇੱਕ ਟੇਪਰ ਗੋਲੀ ਦਾ, ਇੱਕ ਗੋਲ ਗੋਲੀ ਦਾ।
ਠੀਕ ਹੈ।
ਜਦੋਂ ਆਪਣੀ ਐਡ ਲੱਗੀ ਉਦੋਂ ਬਾਅਦ ਸਾਡੀ ਐਡ ਦੇਖ ਕੇ ਕਈ ਕੰਪਨੀਆਂ ਨੇ ਹੋਰ ਲਾਤੇ।
ਹੋਰ ਨੇ ਵੀ ਲਾ।
ਹਾਂਜੀ ਹਾਂਜੀ।
ਠੀਕ ਹੈ। ਉਹ ਕਿੰਨਾ ਟਾਈਮ ਬਾਅਦ ਗਲੀਸ ਦੇਣਾ ਪੈਂਦਾ ਉਹਨੂੰ?
ਉਹ ਤੁਸੀਂ ਐ ਮੰਨ ਲਓ ਜੀ, ਜਿਵੇਂ ਹੁਣ ਅਸੀਂ ਭਰ ਕੇ ਤੋਰਤਾ, ਸੀਜ਼ਨ ਦੇ ਵਿੱਚ ਤੁਸੀਂ ਚਾਹੇ ਗਰੀਸ ਵੀ ਨਾ ਮਾਰਿਓ, ਉਹਨੂੰ ਕੁਝ ਵੀ ਨਹੀਂ ਹੁੰਦਾ ਜੀ।
ਹਾਂਜੀ, ਓਕੇ, ਠੀਕ ਹੈ ਜੀ।
ਪਰ ਗਰੀਸ ਅਸੀਂ ਕਹਿੰਦੇ ਹਾਂ ਵੀ ਕਿਉਂਕਿ ਗਾਹਾਂ ਜਾ ਕੇ ਮੇਨਟੇਨੈਂਸ ਨਾ ਹੋਵੇ, ਗਰੀਸ ਜੇ ਮਾਰਦਾ ਰਹਿੰਦਾ ਤਾਂ ਅਗਲੀ ਵਾਰ ਇਹ ਨਹੀਂ ਹੈਗਾ ਵੀ ਮਸ਼ੀਨ ਤੁਹਾਨੂੰ ਸਾਰੀ ਪੱਟ ਕੇ ਚੈੱਕ ਕਰਨੀ ਪਊ।
ਵੀ ਮਾ ਬਿਲਕੁਲ ਬਿਲਕੁਲ। ਹੂੰ ਹੂੰ,
ਗਰੀਸ ਮਾਰੋ, ਗਰੀਸ ਮਾਰ ਕੇ ਖੜਾ ਦਿਓ, ਅਗਲੀ ਵਾਰ ਜਦੋਂ ਚਲਾਉਣੀ ਹੈ ਗਰੀਸ ਮਾਰ ਕੇ ਹੱਕ ਦਿਓ।
ਠੀਕ ਹੈ ਜੀ।
ਕੋਈ ਇਹ ਨਹੀਂ ਹੈਗਾ ਵੀ ਤੁਹਾਨੂੰ ਸਾਰੇ ਬੈਰਿੰਗ ਚੈੱਕ ਕਰਨੇ ਪੈਣਗੇ ਗੇਅਰ ਦੇ ਜਾਂ ਫਿਰਕੀਆਂ ਦੇ, ਮਤਲਬ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ।
ਓਕੇ। ਜੇ ਜੇ ਆਪਾਂ ਗੱਲ ਬੈਲਟਾਂ ਦੀ ਕਰੀਏ ਇਹਦੀ ਮਸ਼ੀਨ ਦੀ?
ਹਾਂਜੀ, ਬੇਲਟਾਂ ਦੀ ਆਪਣੀ 2 ਸੀਜ਼ਨ ਦੀ ਗਾਰੰਟੀ ਹੈ ਜੀ, 2 ਸਾਲ ਦੀ ਗਾਰੰਟੀ ਹੈ 2 ਸੀਜ਼ਨਾਂ ਦੀ।
2 ਸਾਲ ਦੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇੱਧਰ ਕੋਈ ਹੋਰ ਅਪਡੇਟ ਕੀਤੀ ਹੋਵੇ?
ਕਿਉਂਕਿ ਇਹ ਵੀ ਆਪਾਂ ਤਾਂ ਦਿੰਦੇ ਹਾਂ ਕਿਉਂਕਿ ਜਿਹੜੀਆਂ ਆਪਣੇ ਮਸ਼ੀਨਾਂ ਚੱਲੀਆਂ ਸੀ ਪਿਛਲੇ ਤੋਂ ਪਿਛਲੇ ਸਾਲ ਦਿੱਤੀਆਂ ਸੀ, ਉਹਨਾਂ ਦੇ ਵਿੱਚ ਸਾਨੂੰ ਕਿਸੇ ਮਤਲਬ ਜ਼ਿਮੀਂਦਾਰ ਦਾ ਫੋਨ ਨਹੀਂ ਆਇਆ ਵੀ ਬੈਲਟ ਮੱਚੀ ਹੈ ਕੋਈ ਕਿਸੇ ਦੇ ਵਿੱਚ, ਤਾਂ ਕਰਕੇ ਅਸੀਂ ਮਤਲਬ ਇਹ 2 ਸਾਲ ਦੀ ਗਾਰੰਟੀ ਦਿੱਤੀ ਹੈ।
ਜੀ ਜੀ ਜੀ, ਠੀਕ ਹੈ।
ਕਿਉਂਕਿ ਜਦੋਂ ਆਪਾਂ ਨੂੰ ਮਸ਼ੀਨਾਂ ਚੱਲੀਆਂ ਨੇ ਆਪਾਂ ਨੂੰ ਪਤਾ ਹੈ ਵੀ ਆਪਣੀ ਬੈਲਟ ਨੂੰ ਕੁਝ ਹੋਇਆ ਹੀ ਨਹੀਂ।
ਬਿਲਕੁਲ ਜੀ।
ਹਾਂਜੀ।
ਤੇ ਹੋਰ ਜੀ?
ਤੇ ਹੋਰ ਆਪਣਾ ਆ ਗਿਆ ਜੀ, ਸਮਝ ਲਓ ਰਿਵਰਸ ਫਾਰਵਰਡ ਤਾਂ ਹੈਗੀ, ਇਹ ਤਾਂ ਪਹਿਲਾਂ ਵਾਲੀਆਂ ਐਡਾਂ ਦੇ ਵਿੱਚ ਵੀ ਬੋਲਿਆ ਆਪਣਾ ਵੀ ਟਰੈਕਟਰ ਤੋਂ ਰਿਵਰਸ ਕਰਨ ਦੀ ਲੋੜ ਨਹੀਂ, ਆਪਣੇ ਇੱਧਰ ਦਿੱਤਾ ਹੈ ਜੀ, ਆ ਦਿਖਾ ਦਿਓ ਲੀਵਰ,
ਠੀਕ ਹੈ ਜੀ। ਜੀ। ਆਪ ਦਿਖਾ ਬਈ। ਹਾਂ, ਠੀਕ,
ਆਹ ਆਪਣਾ ਸਾਈਡ ਗੇਅਰ ਆ ਗਿਆ, ਆਹ ਇਹਦੇ ਰਿਵਰਸ ਦਿੱਤਾ ਹੈ ਜੀ ਆਪਣਾ, ਆਹ ਰਿਵਰਸ।
ਓਕੇ, ਠੀਕ ਹੈ ਜੀ।
ਆਪਾਂ ਕਿਸੇ ਮਸ਼ੀਨ ਦੀ ਕਾਪੀ ਨਹੀਂ ਕੀਤੀ ਵੀ ਖੋਲ ਕੇ ਆਪਾਂ ਕਿਸੇ ਦਾ ਮਸ਼ੀਨ ਦਾ ਮਤਲਬ ਆਪਾਂ ਨੇ ਉਹ ਕਰ ਲਿਆ, ਸਾਰੀ ਡਰਾਇੰਗ ਅਸੀਂ ਨੇ ਆਪ ਆਪਦੇ ਦਿਮਾਗ ਨਾਲ ਤਿਆਰ ਕਰਵਾਈ ਹੈ।
ਠੀਕ ਹੈ ਜੀ।
ਕਿਉਂਕਿ ਬਾਹਰੋਂ ਤਾਂ ਮਸ਼ੀਨਾਂ ਉਦੋਂ ਆਈਆਂ ਨਹੀਂ ਸੀਗੀਆਂ ਜਦੋਂ ਆਪਾਂ ਨੇ ਇਹ ਅਪਡੇਟ ਕਰਤੀ ਸੀ ਮਸ਼ੀਨ।
ਹੂੰ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਕਿਸਾਨ ਭਰਾਵੋ, ਜਿਵੇਂ ਤੁਸੀਂ ਫਿਟਿੰਗ ਕਰਵਾਉਣੀ ਹੈ, ਜਿਵੇਂ 4x4 tractor ਦੇ ਉੱਪਰ ਜਿਹੜੀ ਛਾਤਰੀ ਲੱਗ ਜਾਂਦੀ ਹੈ ਕੰਪਲੀਟ ਸੈੱਟ ਹਨਾ ਬਾਈ, ਉਹ ਵੀ ਲਾ ਦਿੰਦੇ ਨੇਗੇ ਕੰਪਲੀਟ ਟੋਕਰੀ ਜੀ ਉਹ ਵੀ।
ਹਾਂਜੀ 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 ਕੰਪਲੀਟ ਟੋਕਰੀ ਵੀ ਲਾਉਂਦੇ ਆ, ਬਾਕੀ ਪੈਡਲਾਂ ਦੀ ਪੁਡਲਾਂ ਦੀ ਫਿਟਿੰਗ, ਉਹ ਸਾਰਾ ਟੋਟਲ ਸੈੱਟ ਬਣਾ ਕੇ ਦਿੰਦੇ ਆ।
ਹਾਂ ਹਾਂ,
ਟਰੈਕਟਰ ਦੇਣਾ ਜ਼ਮੀਨਦਾਰ ਨੇ ਬਸ ਸਾਨੂੰ ਇਕੱਲਾ ਜੀ।
ਠੀਕ ਹੈ।
ਟਰੈਕਟਰ ਦੇ ਚਾਰ ਨਿੱਪਲ ਬਾਹਰ ਕਢਾ ਕੇ ਦੇਣੇ ਨੇ ਪਿਛਲੇ ਪਾਸੇ ਟੋਕਰੀ ਵਾਲੇ। ਬਾਕੀ ਸਾਰਾ ਜਿਹੜਾ ਹਾਈਡ੍ਰੋਲਿਕ ਹੈ ਮਸ਼ੀਨ ਦਾ, ਉਹ ਮਸ਼ੀਨ ਦੇ ਉੱਪਰ ਹੀ ਲੱਗਿਆ ਹਾਈਡ੍ਰੋਲਿਕ।
ਹਾਂ, ਤੇ ਹਰਦੀਪ ਵੀਰੇ, ਜਿਹੜੀ ਮੇਨ ਗੱਲ ਆ ਹੋਰ ਇੱਕ ਕਰੀ ਆਪਾਂ, ਜਿਵੇਂ ਹੁਣ 2026 ਦੇ ਵਿੱਚ ਲਾ ਲਈਏ, ਮਸ਼ੀਨ ਜਿਹੜੀ ਨਵੀਂ ਤਿਆਰ ਕੀਤੀ ਹੈ, ਇਹ ਮਸ਼ੀਨ ਦੇ ਉੱਪਰ ਜੇ ਕਿਸੇ ਨੇ ਲੋਨ ਕਰਵਾਉਣਾ ਹੋਵੇ, ਉਹਦੀ ਕੋਈ ਸੁਵਿਧਾ ਹੈਗੀ ਆ?
ਹਾਂਜੀ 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 ਲੋਨ ਦੀ, ਹਾਂਜੀ ਹਾਂਜੀ, ਲੋਨ ਦੀ ਪੂਰੀ ਉਪਲਬਧਤਾ ਹੈਗੀ ਹੈ ਜੀ, ਇਹਤੇ ਸੁਵਿਧਾ ਉਪਲਬਧ ਹੈ।
ਉਹਦੇ ਨਾਲ ਕੰਟੈਕਟ ਹੈਗਾ ਤੁਹਾਡਾ? ਹਾਂ,
ਜੇ ਕਿਸੇ ਨੇ ਲੋਨ ਲੈਣਾ ਤਾਂ ਆਪਣੇ ਨਜ਼ਦੀਕ ਹੈਗੀ ਹੈ ਬੈਂਕ SBI, ਉਦੋਂ ਆਪਾਂ ਲੋਨ ਵੀ ਕਰਵਾ ਦਾਂਗੇ ਅਗਲੇ ਦਾ।
ਇਹ ਕਿੰਨੇ ਕੁ ਪੈਸੇ
ਜੇ ਕਿਸੇ ਨੇ ਅਗਲੇ ਨੇ ਆਪਦੇ ਇਲਾਕੇ 'ਚੋਂ ਕਰਵਾਉਣਾ ਤਾਂ ਅਗਲੇ ਦਾ ਟਰੈਕ ਸਹੀ ਹੋਣਾ ਚਾਹੀਦਾ, ਜਿੱਥੋਂ ਮਰਜ਼ੀ ਲੋਨ ਲੈ ਲੈ ਜੀ, ਇਸ ਤਾਂ ਕੋਟੇਸ਼ਨ ਕੱਟ ਕੇ ਦੇ ਦਿੰਦੇ ਆ।
ਡਾਊਨ ਪੇਮੈਂਟ ਕਿੰਨੀ ਕੁ ਭਰਨੀ ਪੈਂਦੀ ਹੈ
ਡਾਊਨ ਪੇਮੈਂਟ ਜੇ ਤਾਂ ਕਿਸੇ ਨੇ ਲੋਨ ਕਰਾਉਣਾ ਚਾਹੇ ਸਾਈ ਦਾ 10,000 ਰੁਪਇਆ ਦੇ ਜੋ ਸਾਨੂੰ ਸਾਈ ਦਾ।
ਜਦੋਂ ਲੈ ਕੇ ਜਾਣਗੇ? ਕਹਿੰਦਾ ਅੱਛਾ, 90% ਲੋਨ ਹੋ ਜਾਂਦਾ, 10% ਭਰ ਕੇ ਤੁਹਾਨੂੰ ਨਵੀਂ ਮਸ਼ੀਨ ਮਿਲ ਜਾਊਗੀ।
90% ਲੋਨ ਹੁੰਦਾ ਇਹਤੇ। ਹਾਂ, 90% ਲੋਨ ਹੁੰਦਾ ਜੀ ਇਹਤੇ।
ਬਹੁਤ ਵੱਡੀ ਗੱਲ ਹੈਗੀ ਜਿਹੜਾ ਹੁਣ ਦਾ ਚੱਲ ਰਿਹਾ ਹਨਾ ਸਾਰਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਸਾਰਾ ਰਿਵਿਊ ਦੇਤਾ, ਕੋਈ ਹੋਰ ਗੱਲਬਾਤ ਨਹੀਂ ਰਹਿੰਦੀ ਬਾਈ ਇਹਦੇ ਵਿੱਚ ਦੱਸਣ ਵਾਲੀ?
ਬਾਕੀ ਆਪਾਂ ਨੇ ਜਿਹੜੀਆਂ ਹੇਠਲੀਆਂ ਫਿੰਗਰਾਂ ਨੇ, ਇਹ ਵੀ ਆਪਣੇ ਢਲਾਈ ਦੇ ਵਿੱਚ ਕਰਵਾਤੀਆਂ ਜੀ।
ਅੱਛਾ,
ਇਹ ਆਪਾਂ ਫਿੰਗਰਾਂ ਨੇ ਜਿਹੜੀਆਂ ਢਲਾਈ ਦੇ ਵਿੱਚ ਕਰਵਾਤੀਆਂ।
ਇਹਦਾ ਕੀ ਕਾਰਨ?
ਇਹਦਾ ਕਾਰਨ ਆ ਜੀ ਪੈਪ ਪੂਪ ਲੱਗਿਆ ਹੁੰਦਾ ਜੀ, ਪੈਪ ਹੇਠਾਂ ਤੋਂ ਘਸ ਜਾਂਦੀ ਜਦੋਂ ਥੱਲੇ ਸਿੱਟ ਕੇ ਚਲਾਉਂਦਾ ਮੱਕੀ ਡਿੱਗੀ ਹੋਈ 'ਚ, ਥੱਲੋਂ ਪੈਪ ਘਸ ਜਾਂਦਾ, ਫਿਰ ਉਹ ਟੁੱਟਦੀ ਰਹਿੰਦੀ ਹੈ ਜੀ ਉਹ।
ਹਾਂ ਹਾਂ ਹਾਂ, ਅੱਛਾ,
ਵੈਸੇ ਆਪਣੀ ਕੋਈ ਟੁੱਟੀ ਤਾਂ ਹੈ ਨਹੀਂ, ਅਸੀਂ ਇਹ ਧਿਆਨ ਦੇ ਵਿੱਚ ਲਿਆਂਦੀ ਹੈ ਗੱਲ ਵੀ ਗਾਹਾਂ ਮੇਨਟੇਨੈਂਸ ਨਾ ਹੋਵੇ ਬਸ ਕਿਸਾਨ ਦੀ।
ਓਕੇ ਜੀ ਜੀ ਜੀ। ਤੇ ਹਰਦੀਪ ਵੀਰੇ, ਲੋਕੇਸ਼ਨ ਕੀ ਹੈ ਆਪਣੀ?
ਲੋਕੇਸ਼ਨ ਆਪਣੀ ਹੈਗੀ ਜੀ NH7 ਤੋਂ 3 ਕਿਲੋਮੀਟਰ ਆਪਣਾ ਪਿੰਡ, ਬਹਾਦਰਪੁਰ ਰੋਡ ਦੇ ਉੱਪਰੋਂ 3 ਕਿਲੋਮੀਟਰ ਹੈ ਜੀ ਆਪਣਾ ਪਿੰਡ।
ਜੀ ਜੀ, ਪਿੰਡ ਨੱਤ ਹੈ ਜੀ।
ਸੰਗਰੂਰ ਬਰਨਾਲਾ ਰੋਡ ਤੇ ਮਸਤੂਆਣਾ ਸਾਹਿਬ ਲੰਘ ਕੇ ਬਹਾਦਰਪੁਰ ਦੇ ਬੱਸ ਸਟੈਂਡ ਦੇ ਉੱਪਰੋਂ 3 ਕਿਲੋਮੀਟਰ ਆਪਣਾ ਪਿੰਡ ਪੈਂਦਾ ਜੀ।
ਤੇ ਜਿਹੜੀ ਫਾਰਮ ਆ
ਬਾਕੀ ਤੁਸੀਂ ਸਰਚ ਮਾਰੋਗੇ Guru Nanak Agro Industry Natt ਭਰ ਕੇ, ਜਿੱਥੋਂ ਮਰਜ਼ੀ ਸਰਚ ਮਾਰ ਲਓ, ਆਪਣੀ ਵਰਕਸ਼ਾਪ ਦੀ ਲੋਕੇਸ਼ਨ ਚੱਕੂ ਜੀ।
ਜੀ, ਤੇ ਕੰਟੈਕਟ ਨੰਬਰ ਕੀ ਰਹੂਗਾ ਜੀ?
ਕੰਟੈਕਟ ਨੰਬਰ ਹੈ 97819 49703 ਜੀ, 95923 29042।
ਤੇ ਬੁਕਿੰਗ ਜੇ ਕੋਈ ਕਰਵਾਉਂਦਾ ਆਪਾਂ? ਹਰਦੀਪ ਵੀਰੇ, ਕੰਟੈਕਟ ਨੰਬਰ ਆਪਣਾ ਕੀ ਰਹੂਗਾ?
ਕੰਟੈਕਟ ਨੰਬਰ ਹੈਗਾ ਜੀ ਆਪਣਾ 97819 49703, 95923 29042 ਜੀ।
ਤੇ ਬੁਕਿੰਗ ਸਟਾਰਟ ਆ ਹੁਣ?
ਬੁਕਿੰਗ ਸਟਾਰਟ ਹੈ ਜੀ।
ਤੇ ਕਿੰਨੇ ਟਾਈਮ ਦੇ ਵਿੱਚ ਮਸ਼ੀਨ ਤਿਆਰ ਹੋ ਜੂਗੀ?
ਟੀਮ ਦੇਖੋ ਜੀ, ਮਤਲਬ ਮਸ਼ੀਨ ਤਾਂ ਟਾਈਮ ਤੇ ਹੀ ਮਿਲਣੀ ਆ ਤੇ ਬੁਕਿੰਗ ਪਹਿਲਾਂ ਕਰਾਉਣੀ ਪੈਂਦੀ ਹੈ।
ਜੀ, ਠੀਕ ਹੈ
ਬੁਕਿੰਗ ਵਾਸਤੇ ਚਾਹੇ ਸਾਡੇ ਨਾਲ ਕੋਈ 10,000 ਰੁਪਏ ਸਾਈ ਦਾ ਕਰ ਜਾਓ, ਕੋਈ ਚੱਕਰ ਵਾਲੀ ਗੱਲ ਨਹੀਂ, ਪਰ ਮਸ਼ੀਨ ਟਾਈਮ ਤੇ ਮਿਲਣੀ ਹੈ।
ਜੀ ਜੀ,
ਮਤਲਬ ਸਾਨੂੰ ਦੱਸ ਦੇਵੇ ਬੰਦਾ ਵੀ ਸਾਨੂੰ ਆਹ ਟਾਈਮ ਨੂੰ ਮਸ਼ੀਨ ਚਾਹੀਦੀ ਹੈ, ਉਸੇ ਟਾਈਮ ਨੂੰ ਮਸ਼ੀਨ ਮਿਲੂ।
ਠੀਕ ਹੈ।
ਇਹ ਨਹੀਂ ਹੈਗਾ ਵੀ ਆਪਾਂ ਮਤਲਬ ਬੁਕਿੰਗਾਂ ਕਰੀ ਜਾਵਾਂਗੇ, ਉਦੋਂ ਬਾਅਦ ਸਾਡੇ ਨਾਲ ਇੱਥੇ ਆ ਕੇ ਕੋਈ ਜ਼ਿਮੀਂਦਾਰ ਭਰਾ ਔਖੇ ਭਾਰੇ ਹੋਵੇ, ਪਰ ਇਹ ਅਸੀਂ ਕੰਮ ਕਰਦੇ ਨਹੀਂ। ਅਸੀਂ ਕੰਮ ਓਨਾ ਕੁ ਹੀ ਫੜਦੇ ਹਾਂ, ਮਤਲਬ ਜਿੰਨਾ ਕੁ ਟਾਈਮ ਸਿਰ ਦਿੱਤਾ ਜਾਵੇ।
ਤੇ ਹਰਦੀਪ ਵੀਰੇ, ਲੋਹੜੀ ਆ ਰਹੀ ਹੈ, ਤੇ ਲੋਹੜੀ ਤੇ ਫਿਰ ਕੀ ਆਫਰ ਰੱਖਿਆ ਕੋਈ?
ਹਾਂਜੀ, ਲੋਹੜੀ ਤੇ ਆਫਰ ਕੋਈ ਨਹੀਂ ਜੀ।
ਹਾਂ
ਆਫਰ ਆਪਣੀ ਇੰਨੀ ਹੈ, ਮਤਲਬ ਜਿੰਨੀ ਆਪਾਂ ਨੇ ਤੁਹਾਨੂੰ ਫੀਚਰ ਮਸ਼ੀਨ ਦੇ ਵਿੱਚ ਦੇਤੇ, ਇਹ ਆਫਰ ਹੀ ਮੰਨ ਲਓ ਵੀ ਇੱਕ ਬੈਲਟਾਂ ਦੀ ਗਾਰੰਟੀ 2 ਸਾਲ ਦੀ ਆਪਾਂ ਦੇਤੀ, ਕਿਉਂਕਿ ਕਿਸੇ ਵੀ ਕੰਪਨੀ ਤੋਂ ਤੁਸੀਂ ਲਓਗੇ ਬੈਲਟ ਦੀ ਗਾਰੰਟੀ ਕੋਈ ਵੀ ਨਹੀਂ ਦਿੰਦਾ, ਵੱਡੀ ਤੋਂ ਵੱਡੀ ਇੰਡਸਟਰੀ ਵੀ ਨਹੀਂ ਦਿੰਦੀ ਜੀ ਬੈਲਟ ਦੀ ਗਾਰੰਟੀ।
ਹਾਂ ਜੀ, ਠੀਕ ਹੈ ਜੀ, ਠੀਕ ਹੈ। ਹੂੰ
ਬਾਕੀ ਅਸੀਂ ਕੋਈ ਲਾਲਚ ਦੇਣਾ ਨਹੀਂ ਚਾਹੁੰਦੇ, ਕਿਉਂਕਿ ਆਪਣੀ ਮਸ਼ੀਨ ਇੱਕਦਮ ਓਕੇ ਹੈ ਜੀ। ਇਹਦੇ ਵਿੱਚ ਕੋਈ ਲਾਲਚ ਉਹ ਬੰਦਾ ਦੇਊਗਾ ਜਿਹਦੇ ਮਤਲਬ ਕੋਈ ਮਾੜਾ ਮੋਟਾ ਆਪਾਂ ਇਹ ਨਹੀਂ ਕਹਿੰਦੇ ਵੀ ਕੋਈ ਮਸ਼ੀਨ ਦੇ ਵਿੱਚ ਕੋਈ ਮਾੜਾ ਮੋਟਾ ਫਰਕ ਹੋਊ ਤਾਂ ਆਊਗੀ ਜਾਂ ਕੋਈ ਫੀਚਰਾਂ ਦਾ ਫਰਕ ਹੋਊਗਾ, ਹਨਾ ਜੀ।
ਹੂੰ, ਬਿਲਕੁਲ। ਬਿਲਕੁਲ, ਜੀ।
ਹਾਂਜੀ ਹਾਂਜੀ।
ਆਪਣੇ ਪੇਜ ਤੇ ਪਹਿਲਾਂ ਵੀ ਬਾਈਆਂ ਦੇ ਵੀਡੀਓ ਜਿਹੜਾ ਪਈਆਂ ਵੀਆਂ ਨੇ, ਬਾਈ ਸਤਨਾਮ ਭੈਣੀ ਵਾਲਾ ਜਿਹੜਾ ਉਹ ਇੱਥੋਂ ਮਸ਼ੀਨ ਲੈ ਕੇ ਗਏ ਸੀ, ਸਾਰੀਆਂ ਵੀਡੀਓ ਆਪਾਂ ਪਾਈਆਂ ਨੇ। ਟਾਂਡੇ ਦੀ ਵੀ ਗੱਲਬਾਤ ਹੋਈ ਵੀ ਆ, ਕੋਈ ਟਾਂਡਾ ਟੂੰਡਾ ਨਹੀਂ ਛੇੜਦੀ, ਫੁੱਲ ਗਾਰੰਟੀ। ਇਹਦਾ ਕੈਮਰਾ ਮਾਰ ਇੱਧਰ ਬਾਈਆਂ ਦੀ ਜਿਹੜੀ ਸਾਰੀ ਇੰਡਸਟਰੀ ਦਿਖਾ ਇੱਥੋਂ ਵੀ ਆਹ ਗੱਲਬਾਤ ਆ ਵੀ ਇੱਥੇ ਬਾਈ ਤਿਆਰ ਕਰਦੇ ਨੇ। ਇੱਧਰ ਵੀ ਕੈਮਰਾ ਮਾਰਦੇ, ਇੱਧਰ ਮਸ਼ੀਨਾਂ ਤਿਆਰ ਕਰੀ ਜਾਂਦੇ ਨੇ। ਠੀਕ ਹੈ, ਬੁਕਿੰਗ ਸਟਾਰਟ ਹੈ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਤੇ ਇੱਧਰ ਮਾਰ ਕੈਮਰਾ ਹੋਣਾ ਬਲੇਡਾਂ ਤੇ, ਜਿਹੜਾ ਆਪਾਂ ਵੀਡੀਓ ਦੇ ਵਿੱਚ ਦਿਖਾਈ ਦੀ ਕਲਿੱਪ ਲਾ ਕੇ, ਤੇ ਹੁਣ ਆਪਾਂ ਵੀਡੀਓ ਦੇ ਵਿੱਚ ਲੈ ਵੀ ਦਿਖਾ ਦਿੰਦੇ ਆ ਜੀ ਵੀ ਕੀ ਫਰਕ ਹੈ। ਹਰਦੀਪ ਵੀਰੇ ਦੱਸ ਇਹਨਾਂ ਦੇ ਵਿੱਚ ਕੀ ਫਰਕ ਹੈਗਾ।
ਇਹ ਆਪਣਾ ਬਲੇਡ ਆ ਗਿਆ ਜੀ SS ਦਾ।
ਜੀ।
ਪਹਿਲਾਂ ਇਹ ਵੀ ਅਸੀਂ ਲਾਏ ਨੇ, ਮਤਲਬ ਇਹ ਬਲੇਡ ਵੀ ਲਾਏ ਨੇ ਆਪਾਂ।
ਜੀ,
ਇਹਦੇ ਵਿੱਚ ਆਹ ਫਰਕ ਹੈ, ਤੁਹਾਨੂੰ ਦਿਖਾਉਣੇ ਜੀ। ਆਹ ਦੇਖੋ ਜੀ,
ਮੁੜ ਗਿਆ,
ਇਹ ਵਿੰਗਾ ਹੋ ਗਿਆ ਜੀ, ਦੇਖੋ ਵਿੰਗਾ ਹੋ ਗਿਆ ਨਾ। ਇਹ ਕੱਚਾ ਮੰਨੋ ਹੈਗਾ ਸਟੀਲ ਦਾ, ਇਹ SS 200 304 grade ਦਾ।
ਜੀ, ਓਕੇ,
ਤੇ ਹੁਣ ਤੁਹਾਨੂੰ ਦਿਖਾਉਣੇ ਆ ਆਪਣੇ ਵਾਲਾ ਬਲੇਡ।
ਠੀਕ ਹੈ ਜੀ।
ਆਹ ਦੇਖੋ, ਆਹ ਟੁੱਟ ਗਿਆ ਜੀ।
ਐਂ ਟੁੱਟਦਾ ਹੈਗਾ, ਠੀਕ ਹੈ।
ਮਤਲਬ ਇਹ ਆਪਾਂ ਤੁਸੀਂ ਐ ਮੰਨ ਲਓ ਵੀ ਬਿੱਟ ਹੀ ਹੈ, ਇੱਕ ਕਿਸਮ ਦਾ ਬਿੱਟ ਹੈ ਬਲੇਡ।
ਬਿਲਕੁਲ।
ਸਪੈਸ਼ਲ ਮਟੀਰੀਅਲ ਤਿਆਰ ਕਰਕੇ ਉਹਦੇ ਚੋਂ ਟੈਂਪਰ ਕਰਵਾਈ ਹੋਈ ਹੈ। ਬਾਕੀ ਤੁਹਾਨੂੰ ਕਿਸਾਨ ਵੀ ਦੱਸਣਗੇ, ਜਿਹੜੇ ਕਿਸਾਨਾਂ ਨੇ ਚਲਾਈ ਹੈ, ਉਹਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ।
ਇਹ ਤਾਂ ਮੇਨ ਬਲੇਡ ਆ ਗਏ ਆਪਣੇ ਬਾਹਰ ਵਾਲੇ, ਜਮਾ ਥੱਲੇ ਵਾਲੇ, ਜਿਸ ਤੋਂ ਸਟਾਰਟਿੰਗ ਕੀਤੀ ਤੇ ਆਪਾਂ ਵੀਡੀਓ ਨੇ।
ਇਹ ਆਪਣੇ ਹੇਠਲੇ ਜਿਹੜੇ ਹੇਠਾਂ ਤੋਂ ਕਟਾਈ ਕਰਦੇ ਨੇ। ਹਾਂਜੀ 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 ਹਾਂਜੀ।
ਜਿਹੜੇ ਆਹ ਬਲੇਡ ਨੇ ਇਹਨਾਂ 'ਚ ਕੀ ਰੂਟਰ ਵਾਲਾ।
ਇਹ ਆਪਣਾ ਆ ਗਿਆ ਜੀ ਰੂਟਰ ਵਾਲਾ ਬਲੇਡ। ਇਹ ਰੂਟਰ ਵਾਲਾ ਬਲੇਡ ਹੈ ਜੀ, 5 mm ਮੋਟਾ ਜੀ ਇਹ। ਬਾਕੀ ਇਹਦੇ 'ਚ ਆਹ ਕੋਰ ਕੀਤਾ ਹੋਇਆ, ਥੋੜ੍ਹਾ ਜਿਹਾ ਵਿੰਗ ਪਾਇਆ ਹੋਇਆ, ਕਿਉਂਕਿ ਇਹਦੀ ਧਾਰ ਹੈ ਜਿਹੜੀ ਬਿਲਕੁਲ ਇਸ ਤਰ੍ਹਾਂ ਵੱਢਦੀ ਹੈ। ਜੇ ਆਪਾਂ ਬਲੇਡ ਐਂ ਲਾ ਦਈਏ ਤਾਂ ਉਹਦੀ ਕੁਆਲਿਟੀ ਟੋਕੇ ਦੀ ਘੱਟ ਜਾਂਦੀ ਹੈ।
ਠੀਕ ਹੈ।
ਇਸ ਤਰ੍ਹਾਂ ਕਰਕੇ ਜ਼ੋਰ ਘੱਟ ਲਵਾਉਂਦੀ ਹੈ ਇਹ ਟਰੈਕਟਰ ਦਾ।
ਠੀਕ ਹੈ। ਤੇ ਬਾਕੀ ਇਹਦੇ ਵਿੱਚ ਕੈਪਸੂਲ ਕੱਟ ਵੀ ਰੱਖਿਆ ਹੋਇਆ ਹੈਗਾ ਬਾਈਆਂ ਨੇ, ਐਡਜਸਟ ਹੁੰਦੇ ਨੇ।
ਹਾਂਜੀ ਹਾਂਜੀ। ਬਾਕੀ ਆਹ ਦੂਸਰੇ ਨੇ ਜਿਹੜੇ ਆਮ ਇੰਡਸਟਰੀਆਂ ਲਾ ਰਹੀਆਂ ਨੇ, ਇਹ ਪਤਾ ਨਹੀਂ ਕਿਹੜੀ ਕੰਪਨੀ ਦਾ, ਆਪਾਂ ਨੂੰ ਇਹ ਨਹੀਂ ਪਤਾ, ਪਰ ਤੁਹਾਨੂੰ ਦਿਖਾ ਦਿੰਦੇ ਆ।
ਹਾਂ
ਦੇਖੋ ਇਹਦੇ ਵਿੱਚ ਬਹਿ ਗਿਆ, ਆਹ ਬਹਿ ਗਿਆ, ਇਹਨੂੰ ਬਿਲਕੁਲ ਵੀ ਨਹੀਂ ਪਤਾ ਲੱਗਿਆ।
ਹਾਂ, ਸਹੀ ਹੈ ਜੀ।
ਆਹ ਦਿਖਾ ਦਿਓ ਜੀ, ਇਹਦੇ ਵਿੱਚ ਟੱਕ ਪੈ ਗਿਆ, ਪਰ ਇਹਦੇ ਇੱਕ ਵੀ ਦੰਦਾ ਦਿਖਾ ਦਿਓ, ਆਹ ਮਾਰਿਆ ਆਪਾਂ ਨੇ ਇਹਦੇ ਤੇ।
ਸਹੀ ਗੱਲ ਹੈ ਜੀ। ਤੇ ਕਰ ਲਓ ਕਿਸਾਨ ਵੀਰੋ ਸੰਪਰਕ। ਮੇਰੇ ਨਾਲ ਕਿਸਾਨ ਨੇ ਕਿ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆ ਜੀ?
ਸਤਿ ਸ੍ਰੀ ਅਕਾਲ ਜੀ। ਗੁਰਸੰਗਤ ਸਿੰਘ ਜੀ, ਪਿੰਡ ਭੈਣੀ ਜੱਸਾ, ਜ਼ਿਲ੍ਹਾ ਬਰਨਾਲਾ ਜੀ।
ਪਿੰਡ? ਜ਼ਿਲ੍ਹਾ ਬਰਨਾਲਾ। ਕਿੰਨਾ ਮਾਡਲ ਮਸ਼ੀਨ ਦੀ ਜਿਹੜੀ ਖਰੀਦੀ ਆਪਾਂ ਨੇ?
ਆਪਣੇ ਕੋਲੇ 25 ਹੈ ਜੀ, 2025 ਮਾਡਲ।
2025 ਮਾਡਲ। ਕਿਵੇਂ ਚੱਲੀ ਮਸ਼ੀਨ ਇਹਨਾਂ ਦੀ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਵਧੀਆ ਵਾਹਣ ਵੱਢਿਆ? ਤੇ ਜਿਵੇਂ ਮੇਨ ਗੱਲ ਹੁੰਦੀ ਹੈ ਟਾਂਡਾ ਸਿੱਟਦੀ ਹੈ ਮਸ਼ੀਨਾਂ, ਬਹੁਤ ਪ੍ਰੋਬਲਮ ਆਉਂਦੀ ਹੈ, ਕਿਵੇਂ ਰਹੀ ਇਹਨਾਂ ਦੀ ਮਸ਼ੀਨ ਨੇ ਟਾਂਡਾ ਸਿੱਟਿਆ?
ਆਪਣਾ ਟਾਂਡਾ ਟੁੰਡਾ ਜਮੀ ਨਹੀਂ ਸਿੱਟਿਆ ਜੀ ਉਹਨੇ, ਮਤਲਬ ਪੂਰਾ ਵਧੀਆ ਵਾਢੀ ਉਹਦੀ ਇੱਕ ਨੰਬਰ। ਜਿੱਥੇ ਵੀ ਜਾਂਦੇ ਸੀ ਹਰੇਕ ਬੰਦਾ ਸਰਾਹੁੰਦਾ ਸੀ ਵਾਢੀ ਨੂੰ, ਵਾਢੀ ਨੂੰ ਹਰੇਕ ਬੰਦਾ ਸਰਾਹੁੰਦਾ ਸੀਗਾ।
ਠੀਕ ਹੈ ਜੀ।
ਵੱਡੀਆਂ ਮਸ਼ੀਨਾਂ ਜਿਹੜੀਆਂ ਜਵੈੜ ਪਤਾ ਨਹੀਂ ਕੀ ਉਹ ਵੱਜਦੀ ਹੈ ਜਿਹੜੀ ਵੱਡੀ, ਹਾਂ, ਉਹ ਮਸ਼ੀਨਾਂ ਨੂੰ ਵੀ ਅਗਲਾ ਐਂ ਕਹਿੰਦਾ ਸੀਗਾ, ਕਹਿੰਦਾ ਤੁਹਾਡੇ ਵਾਲੀ ਮਸ਼ੀਨ ਦੀ ਸਫਾਈ ਬਾਹਲੀ ਹੈ।
ਹਾਂ, ਕੋਈ ਵੀ। ਹਾਂ ਹਾਂ, ਠੀਕ ਹੈ।
ਹਾਂਜੀ,
ਤੇ ਕੋਈ ਕ੍ਰੋਸ ਭੰਨਣ ਦੇ ਵਿੱਚ ਦਿੱਕਤ ਤਾਂ ਨਹੀਂ ਆਈ?
ਨਾ ਕੋਈ ਦਿੱਕਤ ਨਹੀਂ ਆਈ ਜੀ ਐਡੀ।
ਠੀਕ ਹੈ
ਐਂ ਤਾਂ ਹੁਣ ਮਾੜਾ ਮੋਟਾ ਤਾਂ ਨਫਾ ਨੁਕਸਾਨ ਹੁੰਦਾ ਹੀ ਰਹਿੰਦਾ ਕੋਈ ਆਪਾਂ ਨੂੰ, ਉਹ ਤਾਂ ਆਮ ਗੱਲ ਹੈ ਵੀ ਇੱਕ ਸਾਨੂੰ ਅੰਦਰੂਨੀ ਖੰਡਾਇਲ ਨਹੀਂ ਆਈ ਕੋਈ।
ਜੀ ਜੀ। ਜੀ, ਤੁਸੀਂ ਮਸ਼ੀਨ ਦੀ ਤਾਂ ਫੁੱਲ ਸਾਈਜ਼ ਦੇਤੀ, ਤੇ ਹੁਣ ਆ ਬੰਦੇ ਖੜੇ ਨੇ, ਬੰਦਿਆਂ ਦੀ ਵੀ ਮਾੜੀ ਮੋਟੀ ਸਾਈਜ਼ ਦੇ ਦਿਓ, ਬੰਦੇ ਕਿਵੇਂ ਦੇ ਨੇ?
ਹਾਂਜੀ। ਬੰਦੇ ਤਾਂ ਹੀਰੇ ਨੇ ਜੀ, ਇਹ ਬਹੁਤ ਬੰਦੇ ਵਧੀਆ ਨੇਗੇ।
ਅੱਛਾ।
ਸਾਨੂੰ ਮਾੜਾ ਜਿਹਾ ਸੀ ਜੇ ਕੋਈ ਵੀ ਪਲੇਸਮੈਂਟ ਆਉਂਦੀ ਸੀ ਸਾਨੂੰ, ਇਹਨਾਂ ਨੂੰ ਰਿੰਗ ਬਾਅਦ ਚ ਮਾਰਦੇ, ਸਾਡੇ ਕੋਲ ਗੋਲੀ ਵਾਂਗੂ ਪਹਿਲਾਂ ਡਿੱਗਦੇ ਸੀ ਇਹ।
ਹੂੰ ਹੂੰ ਜਿਹੜਾ ਆਪਾਂ ਨਵਾਂ ਕੰਮ ਕਰਦੇ ਆ, ਇੱਕ ਵਾਰ ਔਕੜਾਂ ਆਉਂਦੀਆਂ ਨੇ ਹਨਾ, ਕਿਉਂਕਿ ਨਹੀਂ ਭੇਤ ਹੁੰਦਾ।
ਹਾਂਜੀ।
ਤੇ ਸਰਵਿਸ ਬਾਈਆਂ ਦੀ ਕਹਿੰਦਾ ਵੀ ਇੱਕ ਨੰਬਰ ਹੈਗਾ, ਅੰਕਲ ਖੜੇ ਨੇ ਹਨਾ।
ਨਹੀਂ, ਅਸੀਂ ਉਦੋਂ ਤਾਂ ਡਰਦੇ ਡਰਦੇ ਸਾਈ ਦੇ ਕੇ ਗਏ ਸੀ ਵੀ ਛੋਟੀ ਜਿਹੀ ਵਰਕਸ਼ਾਪ ਆ ਯਾਰ, ਵੀ ਕੀ ਪ੍ਰੋਜੈਕਟ ਆ ਇਹਨਾਂ ਦਾ ਵੀ ਉਹ ਹੈ, ਪਰ ਜਦੋਂ ਇਹਨਾਂ ਨਾਲ ਵਰਤੇ ਪਰ ਜਮਾ ਹਾਂ ਹੀਰੇ ਨਿਕਲੇ।
ਅੱਛਾ। ਹਾਂ ਹਾਂ। ਅੱਛਾ, ਬੰਦੇ ਹੀਰੇ ਨਿਕਲੇ। ਠੀਕ ਹੈ।
ਹਾਂਜੀ।
ਤੇ ਲੈ ਵੀ ਅੰਕਲ ਦੀ ਸਹਿਦੀ ਤੀ ਹੈ ਨਾ, ਬਾਈਆਂ ਨੂੰ ਕਾਲ ਲਾ ਲਿਓ।
ਹੂੰ।
ਤੇ ਇੰਨਾ ਕੁ ਜ਼ਰੂਰ ਦੱਸ ਦਿਓ ਵੀ ਅੰਕਲ ਨੇ ਜਿਹੜੀ ਗੱਲ ਕਹੀ ਸੀ, ਜਦੋਂ ਤੁਹਾਡੇ ਨਾਲ ਵਾਹ ਪੈ ਗਿਆ ਵੀ ਉਹ ਗੱਲ ਦੇ ਖਰੇ ਉਤਰਦੇ ਨੇ।
ਹਾਂ।
ਸੋ ਵੀਡੀਓ ਨੂੰ ਸ਼ੇਅਰ ਤੇ ਪੇਜ ਫੋਲੋ ਕਰ ਲਿਓ। ਬਹੁਤ ਬਹੁਤ ਧੰਨਵਾਦ।